ਤੱਤੇ ਠੰਡੇ ਦਿਨ ਝੱਲ ਜਾਂਦਾ, ਲੋਕਾਂ ਵੱਲੋਂ ਦਿੱਤੇ ਮਿਹਣੇ ਵੀ ਝੱਲ ਜਾਂਦਾ, ਲੋਕਾਂ ਵੱਲੋਂ ਦਿੱਤੇ ਧੋਖੇ ਵੀ ਝੱਲ ਜਾਂਦਾ, ਧੱਕੇ ਵੀ ਝੱਲ ਜਾਂਦਾ, ਪਰ ਉਹ ਨਹੀਂ ਝੱਲੀ ਜਾਂਦੀ ਜਦੋਂ ਉਹਦੀ ਮਾਂ ਔਲਾਦ ਜਿਹੜੀ ਹੈ ਮਾੜੀ ਨਿਕਲ ਆਵੇ। ਜਿਹੜੇ ਇਹ ਨਸ਼ਾ ਪੱਤਾ ਕਰਕੇ ਨਸ਼ੇ ਦੇ ਵਿੱਚ ਗੁੱਚ ਰਹਿੰਦੇ ਆ, ਉਹ ਤਾਂ ਸਵਰਗਾਂ ਦੇ ਝੂਟੇ ਲੈ ਰਹੇ ਹੁੰਦੇ ਆ। ਉਹਨਾਂ ਨੂੰ ਕੋਈ ਮਾਂ ਬਾਪ ਦਾ, ਕੋਈ ਕਾਸੇ ਦਾ ਫਿਕਰ ਨਹੀਂ ਹੁੰਦਾ, ਉਹ ਬੇਫਿਕਰ ਹੁੰਦੇ ਆ। ਪਰ ਮਾਂ ਬਾਪ ਜਿਹੜੇ ਆ, ਉਹ ਜਿਉਂਦੇ ਹੀ ਮਰਿਆਂ ਬਰਾਬਰ ਹੁੰਦੇ। ਜੇਕਰ ਕੋਈ ਵੀ ਬੱਚਾ ਆਪਣੇ ਮਾਂ ਬਾਪ 'ਤੇ ਤਰਸ ਕਰਕੇ ਇਹ ਨਸ਼ੇ ਨੂੰ ਛੱਡਣਾ ਚਾਹਵੇ ਤਾਂ ਬਹੁਤ welcome ਹੈ, ਕਿਉਂਕਿ ਜੇਕਰ ਤੁਸੀਂ ਇਸ ਨਸ਼ੇ ਨੂੰ ਛੱਡ ਕੇ ਆਪਦੇ ਮਾਂ ਬਾਪ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਨਸ਼ਾ ਛੱਡ ਦਿਓ। ਤੁਹਾਨੂੰ ਸਨਮਾਨ ਵੀ ਕੀਤਾ ਜਾਊ, ਤੁਹਾਨੂੰ ਪਿਆਰ ਵੀ ਦਿੱਤਾ ਜਾਊ, ਤੁਹਾਨੂੰ ਸਤਿਕਾਰ ਵੀ ਦਿੱਤਾ ਜਾਊ। ਪਰ ਜਿਹੜੇ ਬੱਚੇ ਇਹ ਨਸ਼ਾ ਨਹੀਂ ਛੱਡਦੇ, ਉਹ ਸਮਝ ਲਓ ਮਾਂ ਪਿਓ ਨੂੰ ਜਿਉਂਦਿਆਂ ਨੂੰ ਮਾਰ ਦਿੰਦੇ ਆ ਅਤੇ ਮਾਂ ਪਿਓ ਦਾ ਜਿਉਂਦਿਆਂ ਮਰਿਆਂ ਬਰਾਬਰ ਹੋ ਜਾਂਦੇ ਆ। ਇਸ ਲਈ ਨਸ਼ਿਆਂ ਤੋਂ ਦੂਰ ਰਹੋ ਕਿਰਪਾ ਕਰਕੇ। ਆਪਦੇ ਮਾਂ ਬਾਪ ਕਿਤੇ ਨਹੀਂ ਭਾਲੇ ਥਿਆਉਂਦੇ ਦੁਨੀਆ 'ਤੇ, ਆਖਰ ਮਗਰੋਂ ਪਛਤਾਉਣੇ ਆ ਜਦੋਂ ਮਾਂ ਪਿਓ ਦੁਨੀਆ ਤੋਂ ਚਲੇ ਜਾਂਦੇ।